ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਨਾਲ ਵਿਸਰਾਮ ਸਿੱਖ ਰਹੇ ਹਾਂ। ਪੰਕਤੀ ਆਉਂਦੀ ਹੈ, ਜਵਨ ਕਾਲ ਸਭ ਜਗਤ ਬਨਾਇਓ। ਕਾਲ ਤੇ ਵਿਸਰਾਮ ਲਾਉਣਾ ਹੈ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਜਵਨ, ਜਵਨ ਕਾਲ ਸਭ ਜਗਤ ਬਨਾਇਓ। ਬੱਬੇ ਨੂੰ ਕੰਨਾ ਹੈ, ਬੱਬਾ ਨੰਨੇ ਕੰਨਾ ਤੇ ਯਈਏ ਨੂੰ ਹੋੜਾ ਹੈ, ਬਨਾਇਓ। ਹੁਣ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਬੱਬਾ ਨੰਨੇ ਕੰਨਾ ਯਈਏ ਹੋੜਾ। ਜਦੋਂ ਆਪਾਂ ਬੋਲਾਂਗੇ, ਇਹਨੂੰ ਪੜਾਂਗੇ ਬਨਾਇਓ, ਤੇ ਇਹਦੇ ਸਪੈਲਿੰਗ ਪੰਜਾਬੀ ਚ ਕਿਵੇਂ ਬਣਨਗੇ? ਬੱਬਾ ਨੰਨੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਬਨਾਇਓ। ਜੇ ਹੁਣ ਆਪਾਂ ਸੋਚ ਇਹ ਆ ਕਿ ਇੱਥੇ ਈੜੀ ਸਿਹਾਰੀ ਤੇ ਊੜੇ ਹੋੜਾ ਕਿਵੇਂ ਲੱਗ ਗਿਆ, ਕਿ ਗੁਰੂ ਸਾਹਿਬ ਨੇ ਇੱਥੇ ਯਈਆ ਪਾਇਆ ਹੈ। ਕਿਉਂਕਿ ਕਈਆਂ ਦੀ ਸੋਚ ਹੁੰਦੀ ਹੈ ਨਾ ਕਿ ਜੋ ਲਿਖਿਆ ਹੈ ਉਸ ਤਰ੍ਹਾਂ ਪੜੋ, ਪੜ੍ਹਦੇ ਆਪਾਂ ਉਸ ਤਰ੍ਹਾਂ ਹੀ ਪਏ ਆ, ਬਣਾਇਓ। ਪਰ ਆਪ ਇਹਦੀ ਆਵਾਜ਼ ਕਿਵੇਂ ਨਿਕਲਣ ਡਈ ਹੈ? ਬਣਾਇਓ। ਬੱਬਾ ਨੰਨੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਬਣਾਇਓ ਬਣਦਾ ਪਿਆ।
ਹਾਂਜੀ।
ਠੀਕ ਆ, ਆਪਾਂ ਇਸ ਨੂੰ ਨਹੀਂ ਬਦਲਦੇ, ਆਪਾਂ ਤੁਹਾਨੂੰ ਇਹ ਦੱਸਦੇ ਪਏ ਆ ਕਿ ਇਹਨੂੰ ਬੋਲਣਾ ਕਿਵੇਂ ਹੈ, ਕਿ ਸਾਊਂਡ ਕਿਵੇਂ, ਆਵਾਜ਼ ਕਿਵੇਂ ਨਿਕਲਣੀ ਆਪਣੀ, ਕਿਹੜੇ ਕਿਹੜੇ ਅੱਖਰ ਵਿੱਚ ਪ੍ਰਯੋਗ ਹੋ ਰਹੇ ਨੇ। ਇਹਦੇ ਵਿੱਚ ਜਦੋਂ ਬੋਲਦੇ ਆ ਆਪਾਂ ਬਣਾਇਓ, ਬੱਬਾ ਨੰਨੇ ਕੰਨਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ, ਬਣਾਇਓ। ਆਪਾਂ ਇਸ ਵਿੱਚ ਲਗਾ ਮਾਤਰਾ ਆਪ ਨਹੀਂ ਲਾ ਸਕਦੇ ਗੁਰਬਾਣੀ ਵਿੱਚ ਕਿਤੇ ਵੀ, ਜੋ ਲਿਖਿਆ ਗੁਰਬਾਣੀ ਵਿੱਚ ਇਸ ਤਰ੍ਹਾਂ ਹੀ ਹੈ। ਪਰ ਜਦੋਂ ਆਪਾਂ ਪੜ੍ਹਨਾ ਹੈ, ਬਣਾਇਓ ਪੜਾਂਗੇ ਨਾ, ਤੇ ਇੱਥੇ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਦਾ ਪਿਆ। ਸਮਝ ਲੱਗਦੀ ਪਈ ਨਾ?
ਹਾਂਜੀ।
ਹਾਂ, ਇਹ ਸੋਚ ਰੱਖੋ, ਕਦੇ ਵੀ ਤੁਸੀਂ ਇਹ ਨਾ ਕਹੋ ਕਿ ਬਣਾਇਓ ਪੜ੍ਹਿਆ ਤੇ ਮੈਂ ਤੁਹਾਨੂੰ ਦੱਸਤਾ ਬੱਬਾ ਨੰਨੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਊੜੇ ਹੋੜਾ ਦੇ ਇੱਥੇ ਪਾਏ ਨਹੀਂ, ਈੜੀ ਸਿਹਾਰੀ ਵੀ ਨਹੀਂ ਪਾਈ, ਮਾਰਨ ਜਈਆ ਪਾਇਆ। ਪਰ ਜਈ ਆਪਾਂ ਜਦੋਂ ਪੜ੍ਹਦੇ ਪਏ ਆ ਕਿ ਬੱਬਾ ਨੰਨੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਬਣਾਇਓ ਤੇ ਇਸ ਤਰ੍ਹਾਂ ਬਣਦਾ ਪਿਆ। ਠੀਕ, ਆਪਾਂ ਇਹ ਦੱਸਦੇ ਆ ਕਿ ਇੱਥੇ ਬਣਾਇਓ ਨੂੰ ਇਸ ਤਰ੍ਹਾਂ ਜਦੋਂ ਪੰਜਾਬੀ ਜਦ ਬੋਲਾਂਗੇ ਬਣਾਇਓ, ਉਹਦੇ ਤੁਹਾਨੂੰ ਸਪੈਲਿੰਗ ਅਸੀਂ ਪੂਰੇ ਦੱਸੇ ਨੇ ਅੱਖਰ ਕਿ ਕਿਹੜੇ ਕਿਹੜੇ ਦੇ ਵਿੱਚ ਅੱਖਰ ਪੈ ਕੇ ਇਸ ਤਰ੍ਹਾਂ ਬਣਦਾ ਹੈ। ਸਮਝ ਲੱਗ ਗਈ?
ਹਾਂਜੀ।
ਹਾਂ, ਬਣਾਇਓ। ਦੇਵ ਦੈਤ, ਦੈਤ ਤੇ ਵਿਸਰਾਮ ਹੈ। ਦੈਤ ਪੜ੍ਹਨਾ ਹੈ ਦਲਾਵਾਂ ਲਾ ਕੇ, ਦੈਤ।
ਦੈਤ।
ਦੈਂਤ ਨਹੀਂ, ਦੈਤ।
ਦੈਤ।
ਹਾਂ, ਬਿੰਦੀ ਨਹੀਂ ਲਾਉਣੀ। ਦੇਵ ਦੈਤ ਜੱਛਣ ਉਪਜਾਇਓ। ਜੱਛਣ ਬੋਲਣਾ ਅਧਕ ਲੱਗਾ ਹੈ, ਮਤਲਬ ਕੱਸ ਕੇ ਬੋਲਣਾ ਇਹਨੂੰ, ਜੱਛਣ। ਜੱਛਣ ਉਪਜਾਇਓ। ਹੁਣ ਉਪਜਾਇਓ ਲਿਖਿਆ ਜੱਜੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਉਪਜਾਇਓ। ਇੱਥੇ ਜਈਏ ਨੇ ਊੜਾ ਬਣ ਜਾਣਾ।
ਠੀਕ ਆ, ਆਪਾਂ ਪਹਿਲਾਂ ਪੜ੍ਹਿਆ ਸੀ ਕਈ ਥਾਂ ਤੇ ਜਈਆ ਐੜਾ ਬਣਦਾ ਆਇਆ ਹੈ, ਕਿਤੇ ਈੜੀ ਬਣਦੀ ਆਈ ਹੈ, ਪਰ ਇੱਥੇ ਹੁਣ ਇਹਨੇ ਊੜਾ ਬਣ ਗਿਆ ਯਈਆ।
ਹਾਂਜੀ।
ਕਿਉਂਕਿ ਇਹ ਹੋੜਾ ਲੱਗਾ ਹੈ, ਹੋੜੇ ਦੇ ਨਾਲ ਇਹਨੇ ਊੜਾ ਬਣ ਜਾਣਾ। ਤੇ ਕੱਲਾ ਊੜਾ ਨਹੀਂ ਬਣਿਆ, ਇੱਥੇ ਈੜੀ ਸਿਹਾਰੀ ਦੀ ਜੇ ਲਗਾ ਮਾਤਰਾ ਵੀ ਬਣਦੀ ਪਈ ਹੈ।
ਹਾਂਜੀ।
ਪਰ ਆਪਾਂ ਇਹ ਨਹੀਂ ਕਿ ਇਹਦੇ ਵਿੱਚ ਲਿਖਣੀ ਈੜੀ, ਤੁਹਾਨੂੰ ਬੋਲਣ ਵਾਸਤੇ ਦੱਸਦਾ ਕਿ ਉਪਜਾਇਓ ਕਿਵੇਂ, ਜਾਇਓ ਕਿਵੇਂ ਪੜ੍ਹਨਾ, ਜੱਜੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਜਾਇਓ ਉਪਜਾਇਓ। ਸਮਝ ਲੱਗ ਗਈ ਨਾ?
ਹਾਂਜੀ।
ਪੜ੍ਹਨਾ ਆਪਾਂ ਜਿਉ ਗੁਰਬਾਣੀ ਵਿੱਚ ਜਿਹੜੇ ਸ਼ਬਦ ਲਿਖੇ ਨੇ ਉਹਨਾਂ ਦੇ ਵਿੱਚ ਆਪਾਂ ਤਬਦੀਲੀ ਨਹੀਂ ਕਰ ਸਕਦੇ। ਇਸ ਤਰ੍ਹਾਂ ਹੀ ਲਿਖਿਆ ਤੇ ਇਸ ਤਰ੍ਹਾਂ ਹੀ ਬੋਲਣਾ ਹੈ, ਉਪਜਾਇਓ। ਪਰ ਉਪਜਾਇਓ ਕਿਵੇਂ ਬਣਦਾ ਪਿਆ ਹੈ ਪੰਜਾਬੀ ਦੇ ਵਿੱਚ? ਜੱਜੇ ਕੰਨਾ ਈੜੀ ਸਿਹਾਰੀ ਊੜੇ ਹੋੜਾ, ਉਪਜਾਇਓ। ਸਮਝ ਲੱਗ ਗਈ ਨਾ ਮੇਰੀ?
ਹਾਂਜੀ।
ਹਾਂ। ਦੇਵ ਦੈਤ ਜਛਣ ਉਪਜਾਇਓ। ਆਦ ਅੰਤ, ਅੰਤ ਤੇ ਵਿਸਰਾਮ ਹੈ।
ਠੀਕ ਹੈ।
ਇਹ ਜਿਹੜੀ ਤੱਤੇ ਸਿਹਾਰੀ ਹੈ ਇਹ ਉੱਚਾ ਅੰਤੇ ਨਹੀਂ ਬੋਲਣਾ। ਠੀਕ ਆ, ਕਈ ਸ਼ਬਦ ਜਿਹੜੇ ਹੁੰਦੇ ਨੇ ਲਗਾ ਮਾਤਰਾ ਉਹ ਸਾਇਲੈਂਟ ਹੋ ਜਾਂਦੀਆਂ ਨੇ। ਆਦ ਅੰਤ ਇੱਥੇ ਵਿਸਰਾਮ। ਇੱਕ ਹੈ, ਇੱਕ ਹੀ ਨਹੀਂ ਪੜ੍ਹਨਾ, ਇੱਕ ਹੈ, ਕੱਕੇ ਦਲਾਵਾਂ ਲੱਗੀਆਂ।
ਇੱਕ ਹੈ।
ਹਾਂ, ਕਿਵੇਂ?
ਇੱਕ ਹੈ।
ਹਾਂ, ਇੱਕ ਹੈ ਅਵਤਾਰਾ, ਅਵਤਾਰਾ। ਸੋਈ ਗੁਰੂ, ਇੱਥੇ ਵਿਸਰਾਮ ਹੈ ਗੁਰੂ ਤੇ।
ਠੀਕ ਹੈ।
ਸੋਈ ਗੁਰੂ ਸਮਝੀ ਹੋ। ਹੁਣ ਇੱਥੇ ਝੱਜੇ ਨੂੰ ਸਿਹਾਰੀ ਲੱਗੀ ਹੈ, ਇਹਨੇ ਬਿਹਾਰੀ ਬਣਨਾ ਹੈ।
ਹਾਂਜੀ।
ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਜਿਹੜਾ ਜਈਏ ਦੇ ਪਹਿਲਾਂ ਕੋਈ ਸ਼ਬਦ ਅੱਖਰ ਆਵੇ ਉਹਦੇ ਸਿਹਾਰੀ ਲੱਗੀ ਤੇ ਉਹਨੇ ਬਿਹਾਰੀ ਬਣ ਜਾਣਾ। ਇੱਥੇ ਹੁਣ ਜਈਆ ਲੱਗਾ, ਇਹਨੇ ਐੜਾ, ਇਹ ਐੜਾ ਬਣਦਾ ਪਿਆ, ਐੜਾ ਤੇ ਹਾਹੇ ਔਂਕੜ। ਆਹੋ ਸਮਝੀ ਹੋ,
ਸਮਝੀ ਹੋ।
ਹਾਂ, ਇੱਥੇ ਊੜਾ ਬਣਦਾ ਪਿਆ ਜਈਆ, ਇੱਥੇ ਐੜਾ ਬਣਦਾ ਪਿਆ।
ਹਾਂਜੀ।
ਬੋਲਣਾ ਸਮਝੀ ਹੋ, ਯਈਆ ਲਾ ਕੇ ਬੋਲਣਾ, ਉਚਾਰਨ ਕਰਨਾ ਹੈ, ਪਰ ਜਿਹੜੀ ਆਵਾਜ਼ ਨਿਕਲਦੀ ਪਈ ਹੈ ਐੜੇ ਦੀ ਨਿਕਲਦੀ ਪਈ ਇੱਥੇ। ਆਹੋ ਐੜਾ ਹਾਹੇ ਔਂਕੜ। ਸਮਝੀ ਹੋ ਹਮਾਰਾ, ਸੋਈ ਗੁਰੂ ਸਮਝੀ ਹੋ ਹਮਾਰਾ। ਇਹ ਧਿਆਨ ਦੇਣਾ, ਇੱਥੇ ਝੱਜੇ ਦੀ ਆਵਾਜ਼ ਉਚਾਰਨ ਹੋਵੇ, ਸਮਝੀਓ, ਜੱਜਾ ਨਹੀਂ ਬੋਲਣਾ।
ਠੀਕ ਹੈ।
ਸਮਝੀਓ, ਹਾਂ, ਪੂਰਾ ਮਤਲਬ ਭਾਰਾ ਬੋਲਣਾ ਇਸ ਨੂੰ।
ਸਮਝੀਓ। ਠੀਕ ਹੈ।
ਤਾਂ ਆਪਾਂ ਕੱਸ ਕੇ ਬੋਲਾਂਗੇ ਫਿਰ ਝੱਜੇ ਦੀ ਆਵਾਜ਼ ਉਚਾਰਨ ਹੋਵੇ। ਸੋਈ ਗੁਰੂ ਸਮਝੀਓ ਹਮਾਰਾ। ਤੁਹਾਨੂੰ ਸਾਰੇ ਪੰਕਤੀਆਂ ਦੀ, ਲਾਈਨਾਂ ਦੀ, ਸ਼ਬਦਾਂ ਦੀ ਸਮਝ ਲੱਗ ਗਈ ਹੈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।